ਗੁਰਬਾਣੀ ਦਾ ਫਰਮਾਨ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅੱਜ ਸਿੱਖ ਸੰਗਤਾਂ ਨੇ ਛੇਵੇਂ ਨਾਨਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਅਤੇ ਪੀਰੀ ਦੇ ਮਾਲਕ, ਉਹਨਾਂ ਦਾ ਜੋਤੀ ਜੋਤ ਦਿਹਾੜਾ ਮਨਾਇਆ ਹੈ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸੰਸਾਰੀ ਉਮਰ 49 ਸਾਲ ਦੀ, 49 ਸਾਲ ਦੀ ਸੰਸਾਰੀ ਉਮਰ ਦੇ ਵਿੱਚ ਮਹਾਰਾਜ ਜੋਤੀ ਜੋਤ ਸਮਾਏ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਨਾ ਸੱਚੇ ਪਾਤਸ਼ਾਹ ਜੀ ਗੁਰਗੱਦੀ ਤੇ ਸੁਭਾਇਮਾਨ ਜਦੋਂ ਹੋਏ ਤੇ ਮਹਾਰਾਜ ਨੇ ਗੁਰੂ ਪਿਆਰਿਓ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਧਾਰਨ ਕੀਤੀਆਂ। ਕਿਉਂਕਿ ਜੇ ਇੱਕ ਬਾਦਸ਼ਾਹ ਤਲਵਾਰ ਰੱਖ ਸਕਦਾ ਹੈ, ਬਾਦਸ਼ਾਹ ਕਲਗੀ ਲਗਾ ਸਕਦਾ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਸੀ ਕਿ ਅਸੀਂ ਕਿਉਂ ਨਹੀਂ ਕਲਗੀ ਲਗਾ ਸਕਦੇ, ਅਸੀਂ ਕਿਉਂ ਨਹੀਂ ਤਲਵਾਰ ਰੱਖ ਸਕਦੇ? ਕਿਉਂਕਿ ਸਿੱਖ ਨੂੰ ਗੁਲਾਮੀ ਵਿੱਚੋਂ ਕੱਢਣ ਵਾਸਤੇ ਮਹਾਰਾਜ ਨੇ ਇਹ ਕਲਗੀ ਲਾਈ, ਤਲਵਾਰ, ਦੋ ਤਲਵਾਰਾਂ, ਇੱਕ ਦੀ ਥਾਂ ਤੇ ਦੋ ਤਲਵਾਰਾਂ ਧਾਰਨ ਕੀਤੀਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਤੇ ਪਿਆਰਿਓ, ਭਾਈ ਗੁਰਦਾਸ ਸਾਹਿਬ ਤਾਂ ਕਹਿੰਦੇ ਆ, ਦਲਾਂ ਨੂੰ ਭੰਨਣ ਵਾਲੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਜਿੱਡੇ ਬਲੀ, ਜਿੱਡੇ ਯੋਧੇ, ਜਿੱਡੇ ਮਹਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਸ਼ਾਇਦ ਹੀ ਉਹਨਾਂ ਕੋਈ ਹੋਵੇ, ਹੋਇਆ ਹੀ ਨਹੀਂ ਕੋਈ। ਗੁਰੂ ਪਿਆਰਿਓ, ਬੜੇ ਬੜੇ ਬਾਦਸ਼ਾਹ ਹੋਏ ਨੇ ਦੁਨੀਆ ਤੇ, ਬੜੇ ਬੜੇ ਬਲ ਵਾਲੇ ਹੋਏ ਨੇ, ਬੜੇ ਬੜੇ ਸ਼ਕਤੀਸ਼ਾਲੀ ਹੋਏ ਨੇ, ਪਰ ਭਾਈ ਗੁਰਦਾਸ ਸਾਹਿਬ ਜੀ ਨੇ ਜਿਸ ਤਰੀਕੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜ਼ਿਕਰ ਕੀਤਾ, ਦਲ ਭੰਜਨ ਗੁਰ ਸੂਰਮਾ, ਵੱਡੇ ਵੱਡੇ ਦਲਾਂ ਨੂੰ ਭੰਨਣ ਵਾਲੇ ਮਾਲਕ ਜੀ। ਗੁਰੂ ਪਿਆਰਿਓ, ਵੱਡੇ ਵੱਡੇ ਦਲਾਂ ਨੂੰ ਭੰਨਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਵੱਡੇ ਯੋਧੇ ਪਰਉਪਕਾਰੀ। ਜਿੱਥੇ ਮਾਲਕ ਜੀ ਦਲਾਂ ਨੂੰ ਭੰਨਣ ਵਾਲੇ ਵੱਡੇ ਯੋਧੇ, ਉੱਥੇ ਮਹਾਰਾਜ ਪਰਉਪਕਾਰੀ ਵੀ ਸਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਮਹਾਰਾਜ ਨੇ ਬੜਾ ਵੱਡਾ ਪਰਉਪਕਾਰ ਕੀਤਾ ਗੁਰੂ ਪਿਆਰਿਓ। ਇੱਥੇ ਪੈਂਦੇ ਖਾਨ ਵਰਗਿਆਂ ਨੂੰ ਸ਼ਰਨ ਦੇ ਕੇ ਮਹਾਰਾਜ ਨੇ ਆਪਣਾ ਬਣਾ ਕੇ ਉਹਨੂੰ ਬਲ ਬਖਸ਼ਿਆ ਸੀ।
ਗੁਰੂ ਪਿਆਰਿਓ, ਮਹਾਰਾਜ ਹਰ ਕਿਸੇ ਨੂੰ ਘੁੱਟ ਕੇ ਗਲ ਨਾਲ ਲਾ ਲੈਂਦੇ। ਤੇ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਨੇ ਭਾਵੇਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ, ਪਰ ਮਹਾਰਾਜ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਮੁਗਲ ਨੂੰ ਦੱਸ ਦਿੱਤਾ ਕਿ ਜੇ ਤੁਸੀਂ ਜ਼ੁਲਮ ਕਰਦੇ ਹੋ, ਇੱਥੇ ਸਬਰ ਦੇ ਨਾਲ ਰਹਿਣ ਵਾਲਿਆਂ ਤੇ ਵੀ ਤੁਸੀਂ ਜ਼ਬਰ ਕਰਦੇ ਹੋ, ਉਹਨਾਂ ਤੇ ਵੀ ਜ਼ੁਲਮ ਢਾਹੁੰਦੇ ਹੋ, ਤੇ ਅਸੀਂ ਤੁਹਾਡੇ ਜ਼ੁਲਮ ਨੂੰ ਕਿਵੇਂ ਰੋਕਣਾ, ਉਹ ਸਾਨੂੰ ਪਤਾ ਹੈ। ਗੁਰੂ ਪਿਆਰਿਓ, ਮਹਾਰਾਜ ਨੇ ਦੱਸ ਦਿੱਤਾ, ਜੇ ਸ਼ਾਂਤ ਰਹਿਣ ਵਾਲਿਆਂ ਤੇ ਵੀ ਤੁਸੀਂ ਤਲਵਾਰਾਂ ਚੱਕਦੇ ਹੋ, ਸ਼ਾਂਤ ਰਹਿਣ ਵਾਲਿਆਂ ਤੇ ਵੀ ਤੁਸੀਂ ਜ਼ੁਲਮ ਢਾਹੁੰਦੇ ਹੋ, ਮਹਾਰਾਜ ਕਹਿੰਦੇ ਫਿਰ ਇਸ ਜ਼ੁਲਮ ਨੂੰ ਰੋਕਣਾ ਕਿਵੇਂ, ਸਾਨੂੰ ਸੋਚਣਾ ਪਏਗਾ। ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਹੀ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਕਿ ਜ਼ੁਲਮ ਨੂੰ ਰੋਕਣਾ ਹੈ ਤੇ ਸਾਨੂੰ ਇਹ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕਰਨੀਆਂ ਪੈਣਗੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗ ਲੜੇ, ਪਰ ਕਿਸੇ ਤੇ ਚੜ੍ਹ ਕੇ ਨਹੀਂ ਗਏ, ਕਿਸੇ ਦੀ ਰਿਆਸਤ ਤੇ ਕਬਜ਼ਾ ਨਹੀਂ ਕੀਤਾ, ਕਿਸੇ ਦਾ ਇਲਾਕਾ ਨਹੀਂ ਮੱਲਿਆ। ਮਹਾਰਾਜ ਨੇ ਧਰਮ ਲਈ, ਸਿੱਖੀ ਲਈ, ਸਿੱਖੀ ਦੀ ਚੜ੍ਹਦੀ ਕਲਾ ਲਈ ਸੱਚੇ ਪਾਤਸ਼ਾਹ ਨੇ ਇਹ ਜੰਗਾਂ ਲੜੀਆਂ। ਜਿਹੜਾ ਚੜ੍ਹ ਕੇ ਆਇਆ, ਉਹਨੂੰ ਤੇਗ ਦਿੱਤੀ, ਜਿਹੜਾ ਨਿਵ ਕੇ ਆਇਆ, ਉਹਨੂੰ ਦੇਗ ਮਿਲੀ। ਸੋ ਇਹ ਸਿਧਾਂਤ ਹੈ ਗੁਰੂ ਨਾਨਕ ਸਾਹਿਬ ਦੇ ਘਰ ਦਾ। ਸੋ ਸਤਿਗੁਰੂ ਐਸਾ ਮਹਾਨ ਸਤਿਗੁਰੂ ਹੈ, ਜਿਸ ਸਤਿਗੁਰੂ ਦੇ ਪਾਸੋਂ ਮੁਕਤੀ ਦੀ ਦਾਤ ਵੀ ਪ੍ਰਾਪਤ ਹੁੰਦੀ ਹੈ, ਜਿਸ ਸਤਿਗੁਰੂ ਦੇ ਪਾਸੋਂ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ, ਉਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਤੇ ਗੁਰੂ ਪਿਆਰਿਓ, ਐਸੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ 1644 ਨੂੰ ਆਪਣੇ ਸੰਸਾਰੀ, ਗੁਰੂ ਪਿਆਰਿਓ, ਚੋਲੇ ਨੂੰ ਤਿਆਗ ਦਿੱਤਾ। ਸਤਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋਤ ਨੂੰ ਟਿਕਾ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪੋਤਰੇ ਨੂੰ ਗੁਰਤਾ ਗੱਦੀ ਬਖਸ਼ੀ। ਆਪ ਮਹਾਰਾਜ ਜੋਤੀ ਜੋਤ ਸਮਾ ਗਏ ਸਨ। ਸੋ ਸੂਰਜ ਕਿਰਨ ਮਿਲੀ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਗੁਰੂ ਪਿਆਰਿਓ, ਸੋ ਐਸੇ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ, ਉਹਨਾਂ ਦੇ ਚਰਨਾਂ ਤੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਬਾਰ-ਬਾਰ ਨਮਸਕਾਰ ਹੈ, ਬਾਰੰਬਾਰ ਨਮਸਕਾਰ ਹੈ ਮੀਰੀ ਅਤੇ ਪੀਰੀ ਦੇ ਮਾਲਕ ਦੇ ਚਰਨਾਂ 'ਚ। ਦਲਾਂ ਨੂੰ ਭੰਨਣ ਵਾਲੇ ਸਤਿਗੁਰੂ ਦੇ ਚਰਨਾਂ 'ਚ ਕੋਟ ਕੋਟ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।